ਲਓ ਜੀ, ਇੱਧਰ ਚੱਲ ਰਿਹਾ ਕ੍ਰਿਕਟ ਦਾ ਮੈਚ, ਬੜਾ ਫਸਵਾਂ ਮੈਚ ਚੱਲ ਰਿਹਾ। ਥੋੜਾ ਕੁ ਟਾਈਮ ਪਹਿਲਾਂ ਮੈਂ ਵੀ ਖੇਡ ਰਿਹਾ ਸੀ, ਪਰ ਪ੍ਰਤੀਕ ਰਿਹਾੜ ਕਰਨ ਲੱਗ ਗਿਆ, ਇਸ ਲਈ ਮੈਂ ਇਹਦੇ ਕੋਲੇ ਆ ਗਿਆ। ਅਸੀਂ ਦੋਨੋਂ ਜਾਣੇ ਬੈਠ ਕੇ ਮੈਚ ਨੂੰ ਇੰਜੋਏ ਕਰ ਰਹੇ ਹਾਂ, ਹਨਾ?
ਨਹੀਂ।
ਹਾਂ, ਨਹੀਂ? ਕਿਉਂ?
ਨਹੀਂ ਕਰਨਾ।
ਨਹੀਂ ਕਰਨਾ, ਚਲ ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਨਵੇਂ ਵਲੌਗ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। ਮੈਂ ਵੀ ਮੈਚ ਖੇਡ ਰਿਹਾ ਸੀ ਥੋੜਾ ਕੁ ਟਾਈਮ ਪਹਿਲਾਂ, ਪਰ ਪ੍ਰਤੀਕ ਦਾ ਕਰਕੇ ਮੈਨੂੰ ਬੈਠਣਾ ਪਿਆ। ਤੇ ਅੱਜ ਅਸੀਂ ਇਸ ਤੋਂ ਬਾਅਦ, ਮੈਚ ਤੋਂ ਬਾਅਦ, ਮੈਚ ਨੂੰ ਇੰਜੋਏ ਕਰਨ ਤੋਂ ਬਾਅਦ ਜਾਗੋ ਦੇ ਫੰਕਸ਼ਨ ਤੇ ਜਾ ਰਹੇ ਹਾਂ। ਮੈਚ ਤੇ ਜਾਗੋ ਦੇ ਲਈ ਅਸੀਂ ਇਨਵਾਈਟਡ ਸੀਗੇ ਤੇ ਬਸ ਥੋੜਾ ਟਾਈਮ ਹੋਰ ਇੰਜੋਏ ਕਰਦੇ ਹਾਂ ਇੱਥੇ, ਫਿਰ ਜਾ ਕੇ ਤਿਆਰ ਹੁੰਦੇ ਹਾਂ ਤੇ ਜਾਗੋ ਦਾ ਫੰਕਸ਼ਨ ਅਟੈਂਡ ਕਰਦੇ ਹਾਂ। ਰੈੱਡ ਪਾਰਕ ਦੇ ਵਿੱਚ ਤਾਸ਼ ਦੇ ਮੈਚ ਲੱਗ ਰਹੇ ਨੇ ਤੇ ਇੱਧਰ ਲੱਗ ਰਹੇ ਨੇ ਕ੍ਰਿਕਟ ਦੇ ਮੈਚ। ਦਰਸ਼ਕ ਅਸੀਂ ਦੋਨੋਂ ਹੀ ਹਾਂ, ਦੋਨੋਂ ਜਾਣੇ ਦੋ ਦੋ ਮੈਚ ਦੇਖਣ ਨੂੰ ਮਿਲ ਰਹੇ ਨੇ। ਪ੍ਰਤੀਕ, ਵਿਆਹ ਤੇ ਜਾਏਗਾ? ਹੈਂ? ਵਿਆਹ ਤੇ ਜਾਏਗਾ?
ਜਾਵਾਂਗੇ।
ਅੱਜ ਜਾਣਾ ਸ਼ਾਮ ਨੂੰ। ਜਾਏਗਾ ਤੂੰ? ਠੀਕ ਹੈ।
ਅੱਜ ਜਾਣਾ, ਪਲੀਜ਼।
ਅੱਜ ਜਾਵਾਂਗੇ। ਕਿਹੜੇ ਕੱਪੜੇ ਪਾ ਕੇ ਜਾਏਗਾ?
ਕੁੜਤਾ ਪਜਾਮਾ, ਪੱਗ ਬੰਨ੍ਹ ਕੇ, ਜੁੱਤੀ ਪਾ ਕੇ।
ਓ ਚੱਲ ਠੀਕ ਹੈ। ਕਦੋਂ ਕੁ ਤਿਆਰ ਹੋਏਗਾ ਫਿਰ?
ਅੱਜ ਜਦੋਂ ਖੇਡ ਕੇ ਹਟ ਗਏ, ਉਦੋਂ ਤਿਆਰ ਹੋਵਾਂਗੇ।
ਠੀਕ ਹੈ। ਲਓ ਜੀ, ਉਧਰ ਜੱਸੂ ਸਟ੍ਰਾਈਕ ਤੇ ਆ, ਜਵਾਕਾਂ ਨਾਲ ਖੇਡ ਰਿਹਾ। ਦੇਖਦੇ ਆ ਕੀ ਕਮਾਲ ਕਰਦੇ ਨੇ। 6 ਰਨ, ਸਿੱਧਾ 6 ਗਿਆ। ਓਏ ਤੂੰ ਰਹਿਣ ਦੇ, ਤੂੰ ਕਿਉਂ ਭੱਜਿਆ ਜਾਂਦਾ? ਇੱਕ ਜਣਾ ਗਿਆ ਤਾਂ ਹੈਗਾ, ਹੁਣ ਤੂੰ ਦੱਸ ਕੀ ਕਰਦਾ। ਦੋ ਜਣੇ ਗੇਂਦ ਲੈਣ ਗਏ। ਲਓ ਜੀ, ਅਸੀਂ ਦੋਨੋਂ ਆ ਗਏ ਆ ਉਧਰੋਂ, ਤਿਆਰ ਹੁੰਨੇ ਆ ਫੰਕਸ਼ਨ ਤੇ ਜਾਣ ਲਈ। ਪੈਰ ਦੇਖੋ ਸਾਡੇ ਕਿਵੇਂ ਲਿਬੜੇ ਹੋਏ ਨੇ, ਦੁਬਾਰਾ ਨਹਾਉਣ ਵਾਲੇ ਹੋ ਗਏ।
ਹਾਂਜੀ, ਗੱਡੀ ਬਾਹਰ ਕੱਢ ਲਈ ਆ, ਅਸੀਂ ਰੈਡੀ ਹੋ ਗਏ ਆ ਔਰ ਜਾ ਰਹੇ ਆ, ਪਰ ਥੋੜਾ ਜਿਹਾ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ।
ਲਓ ਜੀ, ਫਾਈਨਲੀ ਜਾ ਰਹੇ ਆ ਜਾਗੋ ਦੇ ਫੰਕਸ਼ਨ ਤੇ। ਸਾਰੇ ਜਣੇ ਆ ਚੁੱਕੇ ਨੇ, ਪ੍ਰਤੀਕ ਵੀ ਰੈਡੀ ਆ ਪੱਗ ਬੰਨ੍ਹ ਕੇ, ਵੀਰਪਾਲ ਆ ਗਈ ਤੇ ਜੱਸੂ ਮੋਟਰਸਾਈਕਲ ਤੇ ਜਾ ਰਿਹਾ ਕਿਉਂਕਿ ਇਹ ਲੇਟ ਆਊਗਾ। ਚਲਿਏ?
ਹਾਂਜੀ।
ਚਲਿਏ ਪ੍ਰਤੀਕ? ਨਾਨੀ ਤਾਂ ਆਈ ਨਹੀਂ ਤੇਰੀ ਹਲੇ। ਆਵਾਜ਼ ਮਾਰ ਦੇ।
ਨਾਨੀ!
ਆਉਂਦੇ ਬੇਟਾ, ਆਉਂਦੇ।
ਕਹਿ ਨਾਨੀ ਜੀ ਆ ਜਾਓ।
ਕਿ ਨਾਨੀ ਜੀ ਆ ਜਾਓ।
ਲਓ ਜੀ, ਇਹ ਸਾਹਮਣੇ ਹੈਗਾ ਵਿਆਹ ਵਾਲਾ ਘਰ ਤੇ ਅਸੀਂ ਹਜੇ ਆਏ ਸੀਗੇ ਤੇ ਬਟਨਾ ਲੱਗਣਾ ਸਟਾਰਟ ਹੋ ਗਿਆ ਸੀਗਾ। ਬਟਨਾ ਅਸੀਂ ਲਾਇਆ ਏ, ਸ਼ਗਨ ਪਾਇਆ ਏ ਤੇ ਹੁਣ ਅਸੀਂ ਖਾਣ ਪੀਣ ਕਰ ਰਹੇ ਹਾਂ ਸਾਰੇ। ਪ੍ਰਤੀਕ ਆਪਣੀ ਪਲੇਟ ਅਲੱਗ ਤੋਂ ਲਿਆ ਕੇ ਖਾਂਦਾ ਹੋਇਆ ਪਕੌੜੇ। ਲਓ ਜੀ, ਮਿੱਠਾ ਖਾਣ ਤੋਂ ਬਾਅਦ ਹੁਣ ਖਾਧਾ ਜਾ ਰਿਹਾ ਹੈ ਟਿੱਕੀਆਂ, ਟਿੱਕੀਆਂ, ਟਿੱਕੀਆਂ। ਜੀ, ਹੁਣ ਕੌਫੀ ਪੀਤੀ ਜਾ ਰਹੀ ਹੈ।
ਨੱਚਾਂਗੇ ਤਾਂ ਫੇਰ, ਪਹਿਲਾਂ ਪੇਟ ਪੂਜਾ ਕਰ ਲਈਏ।
ਹਾਂਜੀ, welcome back. ਅਸੀਂ ਉੱਪਰ ਕੋਠੇ ਤੇ ਆਏ ਹਾਂ ਬਲੌਗ ਬਣਾਉਣ ਦੇ ਲਈ, ਕਿਉਂਕਿ ਬਾਹਰ ਡੀਜੇ ਲੱਗੇ ਹੋਏ ਨੇ ਤੇ ਉੱਥੇ ਆਵਾਜ਼ ਤੁਹਾਨੂੰ ਸੁਣਨੀ ਨਹੀਂ, ਕੁਝ ਪਤਾ ਨਹੀਂ ਲੱਗਣਾ। ਤੇ ਅਸੀਂ ਥੋੜਾ ਲੇਟ ਹੋ ਗਏ ਸੀ ਆਉਂਦੇ ਹੋਏ, ਬਟਨਾ ਲੱਗ ਰਿਹਾ ਸੀ, ਆਉਣ ਸਾਰ ਬਟਨਾ ਲਗਾਇਆ ਤੇ ਇਸ ਤੋਂ ਬਾਅਦ ਅਸੀਂ ਖਾਣ ਪੀਣ ਕੀਤਾ ਤੇ ਫਿਰ ਫ੍ਰੀ ਹੋ ਗਏ।
ਤੇ ਹੁਣ ਗਾਣੇ ਚੱਲ ਰਹੇ ਨੇ, ਪ੍ਰਤੀਕ ਨੱਚ ਰਿਹਾ ਵਧੀਆ, ਕਿਉਂਕਿ ਫਲੋਰ ਵਧੀਆ ਲੱਗੀ ਹੋਈ ਆ, ਤਾਂ ਕਰਕੇ ਹੁਣ ਉਹ ਪੂਰਾ ਇੰਜੋਏ ਕਰ ਰਿਹਾ।
ਐਂਡ ਮੇਰੀ ਪੱਗ ਦੱਸਿਓ, ਬਹੁਤ ਟਾਈਮ ਬਾਅਦ ਬੰਨੀ ਆ, ਕਿਸ ਤਰ੍ਹਾਂ ਦੀ ਲੱਗ ਰਹੀ ਆ। ਸੋ ਹੁਣ ਅਸੀਂ ਨੀਚੇ ਜਾਂਦੇ ਆ ਤੇ ਬਾਕੀ ਦਾ ਫੰਕਸ਼ਨ ਇੰਜੋਏ ਕਰਦੇ ਆ। ਅਗਰ ਬਲੌਗ ਬਣਾਉਣ ਦਾ ਬੋਲ ਕੇ ਟਾਈਮ ਲੱਗਿਆ ਤਾਂ ਉਸ ਤਰ੍ਹਾਂ ਕਰਾਂਗੇ, ਅਦਰਵਾਈਜ਼ ਤੁਹਾਨੂੰ ਸ਼ਾਰਟਸ ਦੇਖਣ ਨੂੰ ਮਿਲ ਜਾਣਗੇ। ਸੋ ਫਿਲਹਾਲ ਜਾ ਰਹੇ ਹਾਂ ਨੀਚੇ। ਲਓ ਜੀ, ਜਾਗੋ ਚੱਕਣ ਦੀ ਤਿਆਰੀ ਹੋ ਰਹੀ ਆ ਹੁਣ।
ਲਓ ਜੀ, ਜਾਗੋ ਦੀ ਹੋ ਗਈ ਤਿਆਰੀ। ਮਾਮੀ ਜਾਗੋ ਚੱਕਦੀ ਆ ਹੁਣ। ਇਹਦਾ ਇੱਕ ਮੁੰਡਾ ਰਹਿ ਗਿਆ, ਉਹ ਮਿਲਿਆ ਨਹੀਂ ਹੈਗਾ, ਉਹਨੂੰ ਲੱਭੀ ਜਾਂਦੇ ਨੇ।
ਹੁਣ ਡੀਜੇ ਬੰਦ ਹੋਏ ਨੇ ਤੇ ਹੁਣ ਆਵਾਜ਼ ਆ ਰਹੀ ਆ ਵੀਡੀਓ 'ਚ।
ਮੰਮੀ ਕਰਦੀ ਆ, ਪਰੇ ਹੋ ਜਾਓ। ਮੰਮੀ ਨੂੰ ਡਰ ਲੱਗੀ ਜਾਂਦਾ, ਉੱਤੇ ਬੈਠੀ ਕਰੀ ਜਾਂਦੀ ਆ, ਪਰੇ ਹੋ ਜਾਓ।
ਬਨੇਰੇ ਦੇ ਆਸੇ-ਪਾਸੇ ਕੁਝ ਨਹੀਂ ਹੈਗਾ, ਤਾਂ ਹੀ ਉਹ ਡਰ ਲੱਗਦਾ ਕਿਤੇ ਥੱਲੇ ਨਾ ਡਿੱਗ ਪਈਏ।
ਗਿਣ ਗਿਣ ਵੱਟੀਆਂ ਬੱਕਰੀਆਂ ਵੇ ਸੌਦਾਗਰ ਵੇ ਬਲਦੀ ਵਰਿਆ ਵੇ।
ਦਾਦਕੇ ਖੱਟ ਵੜ ਗਏ, ਕੱਢ ਲਓ ਬੀਨ ਵਜਾ ਕੇ। ਦਾਦਕੇ ਖੱਟ ਵੜ ਗਏ, ਕੱਢ ਲਓ ਬੀਨ ਵਜਾ ਕੇ। ਦਾਦਕੇ ਖੱਟ ਵੜ ਗਏ, ਬੀਨ ਵਜਾ ਕੇ ਦਾਦਕੇ ਖੱਟ ਵੜ ਗਏ। ਇਹਨਾਂ ਦਾਦਕਿਆਂ ਦੀ ਰਲੇ ਪਮੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰਲੇ ਪਮੀਰੀ ਬੋਲੇ, ਦਾਦਕਿਆਂ ਦੀ ਰਲੇ ਪਮੀਰੀ ਬੋਲੇ। ਇਹਨਾਂ ਦਾਦਕਿਆਂ ਦੇ ਮੂੰਹ ਚੋਂ ਰੇਗੜ ਬੋਲੇ, ਇਹਨਾਂ ਦਾਦਕਿਆਂ ਦੇ ਮੂੰਹ ਚੋਂ ਰੇਗੜ ਬੋਲੇ, ਦਾਦਕਿਆਂ ਦੇ ਮੂੰਹ ਚੋਂ ਰੇਗੜ ਬੋਲੇ। ਬੋਲੋ ਦਾਦਕੇ ਹੁਣ।
ਕੀ ਮਾਲਕ ਨੇ ਪੂਰੀ ਨੱਚਦੀ ਕਾ ਤੋੜੀ, ਕੀ ਮਾਲਕ ਨੇ ਨੱਚਦੀ ਕਾ ਤੋੜੀ।
ਚਿੱਟੀ ਏ ਬਦਲੀ ਏ, ਕਾਲੀ ਏ ਬਦਲੀ ਏ, ਕਿੱਤੇ
ਨਾ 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 ਨਾ, ਇਹ ਸਾਡੀ ਸਾਈਡ ਨੇ।
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ।
ਲਓ ਜੀ, ਟਾਈਮ 10:30, 10:45 ਦੇ ਆਸ-ਪਾਸ ਹੋ ਚੁੱਕਿਆ ਤੇ ਅਸੀਂ ਵਿਆਹ ਚੋਂ ਹੁਣੀ ਆਏ ਆ ਤੇ ਮਤਲਬ ਇਸ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ। I hope blog ਵਧੀਆ ਲੱਗਿਆ ਹੋਵੇਗਾ। ਅਗਰ ਵਧੀਆ ਲੱਗਿਆ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਸੋ ਮਿਲਦੇ ਹਾਂ ਅਗਲੇ ਬਲੌਗ 'ਚ। Take care, bye bye.